ਅਕਾਲ ਜੀ। ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਇੱਕ ਸਿਲਾਈ ਦੇ ਵਿੱਚ ਅੰਡਰਗਰਾਉਂਡ ਪਾਈਪਿੰਗ ਜਾਂ ਅੰਡਰਗਰਾਉਂਡ ਆਪਣੀ ਲੈਸ ਆ ਜਿਹੜੀ, ਉਹ ਕਿੱਦਾਂ ਕੱਢਣੀ ਆ, ਤੇ ਉਹ ਸਿਰਫ ਇੱਕ ਸਿਲਾਈ ਦੇ ਵਿੱਚ ਹੀ ਹੋਊਗੀ। ਅੱਜ ਤੁਹਾਨੂੰ ਦੱਸਦੇ ਆ। ਜਿੱਦਾਂ ਕਿ ਹੁਣ ਆਪਾਂ ਨੇ ਆਹ ਸ਼ਰਟ ਹੈਗੀ, ਸ਼ਰਟ ਦਾ ਸਿੱਧਾ ਪਾਸਾ ਲੈ ਲੈਣਾ ਆ ਤੇ ਆ ਲੈਸ ਆਪਾਂ ਸਮੋਸਾ ਲੈਸ ਕੱਢ ਰਹੇ ਆ। ਆਹ ਲੈਸ ਦਾ ਸਿੱਧੀ ਸਾਈਡ ਆ, ਆਹ ਪੁੱਠੀ ਸਾਈਡ ਆ। ਪੁੱਠੀ ਸਾਈਡ ਧਰ ਲੈਣੀ ਆ ਆਪਾਂ ਨੇ। ਇੱਥੇ ਚਾਕ ਤੱਕ ਦੇਖ ਲੈਣਾ ਵੀ ਆਪਣਾ ਕਿੰਨਾ ਕੁ ਫੋਲਡ ਹੁੰਦਾ ਵਿੱਚ ਕੱਪੜਾ, ਜਾਂ ਤੁਸੀਂ ਇੱਥੇ ਕੱਟ ਮਾਰ ਲਓ, ਹਨਾ। ਤੇ ਹੁਣ ਆਪਾਂ ਨੇ ਇਹਦੇ ਵਿੱਚ ਕੀ ਕਰਨਾ ਆ, ਇਦਾਂ ਲੈਸ ਧਰ ਕੇ ਇਹਦੇ ਨਾਲ ਜਿੰਨਾ ਆਪਣਾ ਚਾਕ ਆ ਰਿਹਾ ਸੀਗਾ ਉਹਨੂੰ ਫੋਲਡ ਕਰ ਲਿਆ ਆ ਤੇ ਲੈਸ ਆਪਾਂ ਨੇ ਇਦਾਂ ਕਰਕੇ ਰੱਖ ਲਈ ਆ। ਠੀਕ ਹੈ ਜੀ। ਤੇ ਹੁਣ ਆਪਾਂ ਫੋਲਡ ਕਰ ਲਾਂਗੇ ਇਹਨੂੰ। ਜਿੰਨੀ ਕੁ ਆਪਾਂ ਬਾਹਰ ਲੈਸ ਦਿਖਾਉਣੀ ਆ, ਉਹਨੂੰ ਇੱਥੇ ਛੱਡ ਦਾਂਗੇ। ਆਹ ਚੀਜ਼ ਦੇਖੋ। ਆਪਾਂ ਥੋੜੀ ਜਿਹੀ ਉੱਪਰ ਲਿਜਾ ਕੇ ਇਹਨੂੰ ਆਪਾਂ ਇਦਾਂ ਕਰਕੇ ਬਸ ਇੱਥੋਂ ਲੈਸ ਕੱਟ ਦਵਾਂਗੇ। ਤੁਸੀਂ ਆਹ ਚੀਜ਼ ਦੇਖੋ, ਨਾ ਤਾਂ ਇੱਧਰ ਕੋਈ ਵਲ ਪੈ ਰਿਹਾ ਤੇ ਇੱਧਰ ਵੀ ਦੇਖੋ, ਬਹੁਤ ਸਫਾਈ ਨਾਲ ਲੈਸ ਲੱਗੀ ਆ। ਬਸ ਇਹ ਇਦਾਂ ਹੀ ਇੱਕ ਸਿਲਾਈ ਦੇ ਵਿੱਚ ਹੀ ਲੱਗ ਗਈ ਆ। ਇਹਨੂੰ ਹੋਰ ਕੁਝ ਵੀ ਕਰਨ ਦੀ ਲੋੜ ਨਹੀਂ, ਸਿੱਧਾ ਆਪਾਂ ਤਰਪਾਈ ਕਰ ਦਾਂਗੇ ਇੱਧਰ। Thank you.